ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਆਪਾਂ ਫਗਵਾੜੇ ਏਰੀਏ 'ਚ ਕੰਬਾਈਨ ਲੈ ਕੇ ਆ ਗਏ ਸੀ, ਹੋ ਗਏ ਆਪਾਂ ਨੂੰ 3-4 ਦਿਨ। ਤੇ ਉੱਧਰ ਆਪਣੇ ਕੰਮ ਖਤਮ ਹੋ ਗਿਆ ਸੀ। ਤੇ ਮਸ਼ੀਨਾਂ ਇੰਨੀਆਂ ਆ ਗਈਆਂ ਨਾ ਇਸ ਵਾਰ, ਤੁਸੀਂ ਦੇਖ ਲਓ ਕਿ ਕੰਮ ਅੱਧੇ ਤੋਂ ਵੀ ਅੱਧੇ ਹੀ ਰਹਿ ਗਿਆ। ਜਿੱਥੇ ਆਪਣਾ 300-400 ਕਿੱਲਾ ਹੋ ਜਾਂਦਾ ਸੀ, 100-150 ਕਿੱਲਾ ਹੀ ਹੋਊਗਾ। ਤੇ ਅਸੀਂ ਲੱਗੇ ਵੇ ਇੱਧਰ ਅੰਕਲ ਦੇ ਵੱਢਣ। ਅੰਕਲ ਦਾ ਬੇਟਾ ਗਿਆ ਵਾ ਕੈਨੇਡਾ ਸਪੈਸ਼ਲ। ਬਾਈ ਉਹਨੇ ਫੋਨ ਕੀਤਾ, ਕਹਿੰਦਾ ਜੱਸੀ ਨੂੰ ਕਹੋ ਵੀ ਵੀਡੀਓ ਬਣਾ ਕੇ ਪਾਵੇ ਸਾਡੇ ਕਣਕ ਵੱਢਦੇ ਦੀ। ਤੇ ਆਪਾਂ ਹੁਣ ਪਹਿਲਾਂ ਪੀਏ ਚਾਹ। ਚਾਹ ਆ ਗਈ, ਰੱਖ ਛੋਟੂ ਇੱਥੇ। ਪਾਣੀ ਵੀ ਲੈ ਗਿਆ?
ਆਹੋ। ਕਿਆ ਡੁੱਲੇ ਨਾ, ਇੱਥੇ ਰੱਖਣਾ।
ਆਹੋ, ਇੱਥੇ ਰੱਖ ਦੇ, ਕੋਈ ਨਹੀਂ।
ਮੈਂ ਆਇਆ, ਉਹ ਮੁੰਡੇ ਰਾਜੂ ਕੋਲੇ।
ਉਹਨੂੰ ਅੰਕਲ ਨੂੰ ਭੇਜ ਦੇ ਉੱਥੋਂ। ਤੇ ਸਾਹਮਣੇ ਚੱਲਦੀ ਆ ਆਪਣੀ ਮਸ਼ੀਨ। ਜਿਹੜੀਆਂ ਮਸ਼ੀਨਾਂ ਵਾਲਿਆਂ ਨੂੰ ਬਾਈ ਨਹੀਂ ਕੰਮ ਮਿਲਦਾ, ਰੇਟ ਘੱਟ ਕਰਕੇ ਚਲਾਈ ਜਾਂਦੇ ਨੇ। ਦੱਸੋ ਕੀ ਕਰੂਗਾ ਬੰਦਾ? ਓਏ ਉਹਨੂੰ ਕਹਿ 2 ਮਿੰਟ ਰੋਕ ਲੂਗਾ ਮਸ਼ੀਨ, ਕਹਿ ਰੋਕ ਕੇ ਚਾਹ ਪੀ ਲੂਗਾ। ਇਹੋ ਜਿਹਾ ਟਾਈਮ ਆ ਗਿਆ ਬਾਈ, ਐਂ ਹੁੰਦਾ ਵੀ ਕੰਮ ਕਿਹੜਾ ਚੱਲ ਜ਼ਿਆਦੇ ਆ, 2 ਮਿੰਟ ਖੜਾ ਕੇ ਪੀ ਲਾ ਚਾਹ, ਕਾਹਨੂੰ ਲਿਫੜਨਾ। ਤੇ ਲੱਗੇ ਵੇ ਅੰਕਲ ਦੇ ਇੱਧਰ ਕਣਕ ਵੱਢਣ। ਲਓ ਜੀ ਕੈਨੇਡਾ ਵਾਲੇ, ਤੁਹਾਡੇ ਵਾਸਤੇ ਆ ਵੀਡੀਓ ਇਹ। ਦੇਖੋ ਕੰਬਾਈਨ ਚੱਲਦੀ। ਆਹ ਸਾਡਾ ਅੰਕਲ ਜੀ ਦਾ ਬੇਟਾ ਗਿਆ ਵਾ ਬਾਹਰ। ਓਏ ਇਹਨੂੰ ਕਹਿ, ਅੰਕਲ ਇਹਨੂੰ ਕਹਿ ਦਿਓ ਕਿ ਰੋਕ ਕੇ ਚਾਹ ਪੀ ਲੂਗਾ 2 ਮਿੰਟ। ਹੋਰ ਰੋਕ ਕੇ ਪੀ ਲੈ। ਆਹ ਵੱਢ ਕੇ ਰੋਕ ਲਓ ਇਹਨੂੰ।
ਐਤਕੀ ਦਾ ਬਾਈ ਕੰਮ ਦਾ ਮੰਦਾ ਹੀ ਆ ਪੂਰਾ। ਤੁਸੀਂ ਪਿੰਡ ਵੀ ਦੇਖ ਲਓ, ਛੇਵੇਂ ਸੱਤਵੇਂ ਦਿਨ ਕੰਮ ਖਤਮ। ਇੱਥੇ ਵੀ ਹਫ਼ਤੇ 'ਚ ਕੰਮ ਖਤਮ। ਕੰਮ ਬਸ ਇੱਕ ਦੋ ਦਿਨ ਦਾ ਰਹਿੰਦਾ। ਇਹ ਵੀ ਬੰਦਿਆਂ ਕੋਲ ਜਾ ਜਾ ਕੇ ਕਹਿ ਕੇ ਫੇਰ ਕਿਤੇ ਚੱਲਦੀ ਆ ਮਸ਼ੀਨ। ਓਏ ਚਾਹ ਪੀ ਲਈ, ਆ ਗਏ। ਚਾਹ ਲਈ ਪੀ ਬਾਈ ਆਪਾਂ ਨੇ ਹੁਣ। ਉਹ ਹੋ ਜਾਂਦਾ ਆਪਣਾ ਬੰਦਾ ਚਾਹ ਪੀ ਕੇ। ਨਹੀਂ ਖੜਾ ਕੇ ਮਸ਼ੀਨ ਕੌਣ ਪੀਂਦਾ ਸੀ ਐਂ ਚਾਹ। ਇਹੋ ਜਿਹਾ ਕੰਮ ਹੋ ਗਿਆ ਇਸ ਵਾਰ। ਆਹ ਤੇ ਰੋਕ ਲਾ 2 ਮਿੰਟ, ਫਿਰ ਚਲਾਈ ਚੱਲੀ। ਬਸ ਦਿਹਾੜੀ ਪੂਰੀ ਕਰਨ ਵਾਲਾ ਕੰਮ ਆ। ਕੰਬਾਈਨਾਂ ਇੰਨੀਆਂ ਕੁ ਜ਼ਿਆਦਾ ਹੋ ਗਈਆਂ ਨਾ, ਇੰਨੀਆਂ ਜ਼ਿਆਦਾ ਹੋ ਗਈਆਂ ਬਸ। ਐਤਕੀ ਦਾ ਕੰਮ ਤੁਸੀਂ ਐਂ ਲਾ ਲਓ ਵੀ ਸਾਰਾ ਉਧਰ ਔਰ ਇੱਧਰ ਸਾਰੇ 10-15 ਦਿਨ ਮਸਾਂ ਲੱਗਣਗੇ। 10-15 ਦਿਨਾਂ 'ਚ ਮਸ਼ੀਨ ਕੀ ਵੱਢ ਲੂ? ਜਿਹੜੇ 300-400 ਕਿੱਲਾ ਕਰਦੇ ਸੀ, 150-200 ਤੇ ਹੀ ਰਹਿ ਗਏ, 200 ਤੇ। ਪਹਿਲਾਂ ਉੱਪਰਲੀ ਉਹ ਵੱਢ ਲਈ, ਉਹ ਪਰੇ ਵਾਲੀ।
ਆਹ ਕੱਟ ਲੱਗਿਆ ਹੋਇਆ ਇਹ 'ਚ।
ਕਿਹੜਾ?
ਆਹ ਖੇਤ ਦਾ।
ਆ ਖੂੰਜਾ ਜਿਹਾ? ਆਹੋ, ਆਹ ਖੂੰਜਾ ਜਿਹਾ ਤਾਂ ਵੱਢ ਦੇ।
ਪਹਿਲਾਂ ਉੱਪਰਲਾ ਹੀ ਵੱਢ ਲਾਂਗੇ ਆਹ।
ਹਾਂ, ਉਹ ਪਰੇ ਵਾਲਾ ਨਹੀਂ ਹੈਗਾ, ਇੱਧਰ ਇੱਧਰ ਆ ਵੱਢ ਤੂੰ। ਹਾਂ, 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 ਆਹ ਮੋਟਰ ਦੇ ਉੱਪਰ ਵਾਲਾ ਬਸ। ਬਸ ਉਹ ਵੱਢ ਕੇ ਤੇ ਆਹ ਇਹਦੀ ਇੱਕ ਇੱਧਰ ਆ ਤੇ ਆਹ ਦੋਏ ਘੇਰੇ ਨੇ ਬਸ, ਹੋਰ ਉੱਪਰਲੇ ਪਾਸੇ ਤਾਂ ਕਿਸੇ ਹੋਰ ਦਾ। ਹਾਂ, ਹਾਂ। ਕਣਕਾਂ ਤਾਂ ਬਸ ਵੱਢੀਆਂ ਗਈਆਂ ਬਾਈ ਇੱਥੇ, ਨਿਬੜਿਆ ਪਈ ਆ ਕੰਮ ਹੁਣ। ਮਾੜੀਆਂ ਮੋਟੀਆਂ ਜਿਹੀਆਂ ਰਹਿ ਗਈਆਂ ਬਸ। 100 ਚੋਂ ਲਾ ਲਓ ਤੁਸੀਂ 30% ਕੁ ਕਣਕ ਰਹਿ ਗਈ।
ਬਾਈ ਉੱਥੋਂ ਵੱਢ ਕੇ ਆ ਗਏ ਸੀ ਆਪਾਂ ਅੰਕਲ ਦੇ, ਤੇ ਆਪਾਂ ਆ ਗਏ ਹੁਣ। ਤੇ ਆ ਜਾਂਦਾ ਅੰਕਲ, ਇਹ ਲੁਧਿਆਣੇ ਤੋਂ ਆਏ ਹੋਏ ਨੇ, ਆ ਕੇ ਇੱਥੇ ਖੇਤੀ ਕਰਦੇ ਨੇ। ਤੇ ਇਹਨਾਂ ਦੇ ਲੱਗੇ ਹੋਏ ਆਪਾਂ ਵੱਢਣ। ਤੇ ਇਹ ਨਾ ਇੱਕ ਤੁਹਾਨੂੰ ਚੀਜ਼ ਦਿਖਾਉਣਾ ਮੈਂ, ਇੱਕ ਉਹ ਫੁਆਰੇ ਨਾਲ ਪਾਣੀ ਲਾਉਂਦੇ ਨੇ ਇਹ। ਆਹ ਦੇਖੋ ਪਾਈਪਾਂ ਪਈਆਂ। ਜਿਹੜੀ ਇਹ ਜ਼ਮੀਨ ਆ ਨਾ ਡਹਿਰ ਦੀ ਆ, ਡੱਬਰੀ ਕਹਿੰਦੇ ਨੇ। ਤੇ ਇੱਥੇ ਜੇ ਆਪਾਂ ਨੇ ਪਾਣੀ ਲਾਤਾ ਛੇਤੀ ਪਾਣੀ ਨਹੀਂ ਸੁੱਕਦਾ ਇਹ ਜ਼ਮੀਨਾਂ 'ਚ, ਤਾਂ ਕਰਕੇ ਇਹ ਪਾਣੀ ਆਪਣੇ ਫੁਆਰਿਆਂ ਨਾਲ ਲਾਉਣਾ ਸ਼ੁਰੂ ਕੀਤਾ ਇਹਨਾਂ ਨੇ, ਐਤਕੀ ਉਹ ਲਾਇਆ। ਤੇ ਇਹ ਜਿਹੜੇ ਬੰਦੇ ਤੋਂ ਫੁਆਰਾ ਸਿਸਟਮ ਲਿਆ ਨਾ, ਉਹ ਕਹਿੰਦਾ ਵੀ ਝਾੜ ਦਾ ਵੀ ਇਹ 'ਚ ਫਰਕ ਪੈਂਦਾ ਹੈਗਾ ਜੇ ਤੁਸੀਂ ਫੁਆਰੇ ਨਾਲ ਪਾਣੀ ਲਾਓਗੇ। ਤੇ ਉਹ ਜਿਵੇਂ ਆਪਾਂ ਹੁਣ ਦੂਜੇ ਲੋਟ ਖਾਲ ਪਾ ਕੇ ਨੱਕੇ ਨਾਲ ਪਾਣੀ ਲਾਉਂਦੇ ਆ, ਤਾਂ ਪਾਣੀ ਲਾਇਆ ਬਸ ਛੇਤੀ ਖੇਤਾਂ 'ਚ ਸੁੱਕਦਾ ਨਹੀਂ ਹੈਗਾ। ਇਹਦੇ ਨਾਲ ਬਸ ਉਨਾ ਕੁ ਪਾਣੀ ਲੱਗਦਾ ਫੁਆਰੇ ਨਾਲ ਜਿੰਨਾ ਕੁ ਜ਼ਰੂਰਤ ਆ ਆਪਾਂ ਨੂੰ, ਤੇ ਤਾਂ ਕਰਕੇ ਵੀ ਫਰਕ ਪੈ ਜਾਂਦਾ। ਜਿੱਥੇ ਪਾਣੀ ਖੜ੍ਹ ਗਿਆ ਉੱਥੇ ਕਣਕ ਮਰ ਜਾਂਦੀ ਹੈ ਫਿਰ। ਤੇ ਆਪਾਂ ਤੁਹਾਨੂੰ ਅੰਕਲ ਨਾਲ ਮਿਲਾਉਂਦੇ ਆ ਫਿਰ। ਅੰਕਲ ਇਹ ਫਿਰ ਵਧੀਆ ਰਿਹਾ ਪਾਈਪਾਂ ਨਾਲ ਪਾਣੀ ਨਾਲ?
ਆਪਾਂ ਬਹੁਤ ਵਧੀਆ ਪਿਆ ਪਾਣੀ, ਪਿਆ ਬਹੁਤ, ਹਾਂ ਬਹੁਤ ਵਧੀਆ ਚੱਲਦੇ ਪਿਆ, ਪਾਣੀ ਵੀ ਘੱਟ ਲੱਗਦਾ, ਖਰਚਾ ਵੀ ਘੱਟ।
ਅੱਛਾ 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 ਅੱਛਾ।
ਸਾਡੇ ਲਈ ਬਹੁਤ ਫਾਇਦਾ ਜੀ ਇਹ। ਹਾਂਜੀ,
ਕਣਕ ਦਾ ਪਿਆ ਉਹਨੂੰ ਝਾੜ ਦਾ ਫਰਕ ਪਿਆ?
ਦੋ ਗਾਣੇ ਜ਼ਿਆਦਾ ਫਰਕ ਪਿਆ ਜੀ, ਦੋ ਗਾਣੇ ਜ਼ਿਆਦਾ ਫਰਕ।
ਅੱਛਾ। ਇਹਦੇ ਉਹ ਕਿੱਥੇ ਪਏ ਆ, ਇਹਨੂੰ ਕਹਿੰਦੇ ਨਿਊਜ਼ਲਾਂ?
ਨੂਰ ਅੰਦਰ ਪਈਆਂ ਜੀ, ਦੇਖ ਲਓ, ਦੇਖ ਲਓ,
ਆਇਓ ਦਿਖਾਇਓ। ਤੇ ਇਹਨਾਂ ਨਾਲ ਫੁਆਰੇ ਆ ਬਾਈ ਤਿੰਨ ਦਿੱਤੇ ਵੇ, ਇੱਕ ਬੜੀ ਨਿਊਜ਼ਲ ਆ ਕਹਿੰਦੇ, ਤੇ ਦੂਜੀ ਇੱਕ ਛੋਟੀ ਆ, ਦੋ ਛੋਟੀਆਂ ਨੇ ਇੱਕ ਬੜੀ ਆ।
ਉਹ ਗੇਟ ਖੋਲੋ, ਦਿਖਾਓ
ਆਹ ਦੇਖੋ ਜਾਂ ਚੱਲਦਾ ਇਹ ਇਦਾਂ ਘੁੰਮਦਾ ਰਹਿੰਦਾ। ਆਹ ਦੇਖੋ ਥੱਲੇ ਟੀ ਲਾ ਕੇ ਬਸ ਇੱਥੇ ਪਾਈਪ ਫਸ ਜਾਂਦਾ ਇਹ 'ਚ, ਉਹ ਦੂਜਾ ਪਾਈਪ ਪਾ ਕੇ ਵਿੱਚ ਲੌਕ ਹੋ ਜਾਂਦਾ।
ਆਪਣੀ ਵੀਡੀਓ ਭੇਜ
ਦੋ ਫੁਆਰੇ ਛੋਟੇ ਨੇ,
ਆ ਚੱਲਦੀ ਵੱਡੀ, ਆਹ ਦੇਖੋ ਵੱਡੀ, ਆਹ ਬੜੀ ਚੱਲਦੀ ਪਈ।
ਇੱਕ ਜ਼ਿਆਦਾ ਵੱਡੀ। ਆਹ ਦੇਖੋ ਗੱਡੀ ਨਿਊਜ਼ਲ।
ਇਹ ਵੀ ਸਟੈਂਡ ਤੇ ਜਿਵੇਂ ਆ ਲੱਗਿਆ ਹੋਇਆ ਸਟੈਂਡ ਅੰਕਲ ਇਹਦਾ ਹਨਾ,
ਹਾਂ, ਸਟੈਂਡ ਹੈ ਜੀ ਇਹਦਾ, ਸਟੈਂਡ ਤੇ ਘੁੰਮਦੀ ਹੈ।
ਸਟੈਂਡ ਤੇ ਫਿੱਟ ਹੋ ਜਾਂਦੀ। ਹਾਂ, ਸਿੱਧਾ ਫਿੱਟ ਹੋ ਜਾਂਦੀ ਹੈ ਇਹ, ਇੱਥੋਂ ਕੱਢਦੀ ਹੈ ਪਾਣੀ ਇਹ।
ਹਾਂਜੀ।
ਆ ਬੜੀ ਨਿਊਜ਼ਲ ਦਾ ਸਟੈਂਡ ਇਹ ਲੱਗ ਜਾਂਦਾ ਇੱਥੇ, ਇਹ ਲੌਕ ਫਸ ਜਾਂਦੇ ਇੱਥੇ ਨਾ। ਇਹਦੇ ਵਿੱਚ ਪਾ ਕੇ ਆ ਦੇਖੋ ਬਾਈ, ਇੱਦਾਂ ਬਸ ਇੱਦਾਂ ਲੌਕ ਹੋ ਜਾਂਦਾ ਹੈ। ਤੇ ਥੱਲੇ ਇਹਦੇ ਵੀ ਪਾਈਪ ਲੱਗ ਜਾਂਦਾ ਇੱਥੇ। ਇਹ ਮੇਨ ਸਪਲਾਈ ਲੱਗਦੀ ਹੋਣੀ ਇਹਨੂੰ ਸਿਰੇ ਤੇ ਜਾ ਕੇ ਨਾ, ਮੇਨ ਸਪਲਾਈ ਲੱਗਦੀ ਇਹਨੂੰ।
ਹਾਂ ਹਾਂ, ਜਿੱਥੇ ਮਰਜ਼ੀ ਲਾ ਦੇ, ਚੱਲੋ ਫੁੱਲ।
ਠੀਕ ਹੈ। ਆਹੋ, ਇਹਦੇ ਕਿਹੜਾ ਥੱਲੇ ਟੀ ਨਹੀਂ ਨਾ ਲੱਗੀ ਹੋਈ, ਇਹਨੂੰ ਸਿੱਧੀ ਬਸ ਸਿਰੇ ਦੇ ਐਂਡ ਤੇ ਜਾ ਕੇ ਇਹ ਬੜੀ ਨਿਊਜ਼ਲ ਤਾਂ ਲਾਈ ਵੀ ਹੋਣੀ।
ਹਾਂ
ਪੂਰਾ ਪਾਣੀ ਸਾਂਭ ਲੈਂਦੀ ਆ ਫਿਰ ਮੋਟਰ ਦਾ ਬਾਈ, ਨਹੀਂ ਫਿਰ ਮੋਟਰ ਤੇ ਵੀ ਕਹਿੰਦੇ ਲੋਡ ਪੈਂਦਾ ਆ ਕੇ ਨਾ। ਅੰਕਲ ਉਹ ਅੰਪੇਅਰ ਵੀ ਚੈੱਕ ਕਰਦੇ ਆ ਮੋਟਰ ਤੇ?
ਹਾਂ, ਚੈੱਕ ਕਰਕੇ ਫਿਰ ਜਾਂਦੇ ਹੋ।
ਠੀਕ ਹੈ। ਤੇ ਇਹ ਸੀਗਾ ਬਾਈ ਫੁਆਰਿਆਂ ਵਾਲਾ ਸਿਸਟਮ। ਅੰਕਲ ਕਹਿੰਦਾ ਵਧੀਆ ਰਹਿੰਦਾ ਵੈਸੇ ਪਾਣੀ ਲਾਉਣਾ ਇਹਦੇ ਨਾਲ। ਤੇ ਸਾਹਮਣੇ ਚੱਲਦੀ ਆ ਆਪਣੀ ਕੰਬਾਈਨ। ਆਹ ਦੇਖੋ, ਇਹ ਅੰਕਲ ਹੋਣਾਂ ਦੀ ਵੱਢ ਰਹੇ ਨੇ। ਤੇ ਇਹ ਪਏ ਨੇ ਪਾਈਪ। ਇਹ ਨਾ ਸਬਸਿਡੀ ਮਿਲੀ ਸੀ ਅੰਕਲ ਕਹਿੰਦੇ ਸਾਨੂੰ, 45 ਪਾਈਪ ਨੇ ਇਹ। ਫਾਇਦਾ ਰਹਿੰਦਾ। ਹੁਣ ਦੇਖੋ ਇੱਥੋਂ ਖਾਲ ਪਾ ਕੇ ਉਹ ਤੱਕ ਪਾਣੀ ਲੈ ਕੇ ਜਾਣਾ ਮੁਸ਼ਕਲ ਆਉਂਦੀ ਸੀ ਕਹਿੰਦੇ। ਤੇ ਹੁਣ ਜੀਰੀ ਲਾਉਣ ਵੇਲੇ ਤਾਂ ਵੈਸੇ ਹੀ ਪਾਈਪ ਵਿਛਾ ਕੇ ਰੱਖ ਲਾਂਗੇ, ਟੀਆਂ ਲਾ ਦਾਂਗੇ ਤੇ ਪਾਣੀ ਲਾਉਣ ਦਾ ਫਾਇਦਾ ਰਹਿੰਦਾ। ਇਹ ਜ਼ਮੀਨ ਇੱਦਾਂ ਦੀ ਹੈ ਬਾਈ, ਪਾਣੀ ਨਹੀਂ ਸੁੱਕਦਾ ਇੱਥੇ ਛੇਤੀ, ਇਹ ਤਾਂ ਕਰਕੇ ਫਿਰ ਐਤਕੀ ਫੁਆਰਿਆਂ ਨਾਲ ਪਾਣੀ ਲਾ ਕੇ ਦੇਖਿਆ, ਕਾਮਯਾਬ ਆ। ਕਹਿੰਦੇ ਅੱਗੇ ਨੂੰ ਵੀ ਇੱਦਾਂ ਹੀ ਪਾਣੀ ਲਾਇਆ ਕਰਾਂਗੇ। ਬਸ ਹੋ ਗਏ ਖੇਤ ਖਾਲੀ, ਜਿੱਧਰ ਨੂੰ ਜਿੰਨੇ ਨਿਗਾਹ ਮਾਰੋ ਸਾਰੇ ਖਾਲੀ। ਆ ਦੇਖੋ ਇੱਕ ਦੂਜੇ ਦੇ ਵਿੱਚ ਫਸ ਕੇ ਪਾਈਪ ਇਹ ਲੌਕ ਹੋ ਜਾਂਦੇ ਨੇ। ਇੱਕ ਸਾਈਡ ਤੇ ਇਹਦੇ ਲੌਕ ਆ ਤੇ ਦੂਜੀ ਸਾਈਡ ਤੇ ਸਾਕਟ ਲੱਗਿਆ ਵਾ ਇਹਦੇ ਵਿੱਚ ਪਾ ਕੇ। ਉਹ ਜਿਹੜਾ ਕਲੰਪ ਜਿਹਾ ਇੱਥੇ ਪੈ ਜਾਂਦਾ, ਇਹਦੇ ਫਸ ਜਾਂਦਾ, ਫਿਰ ਪਾਈਪ ਨਿਕਲਦਾ ਨਹੀਂ। 20 ਫੁੱਟ ਦੀ ਲੈਂਥ ਹੈ ਇਹ ਇੱਕ। ਆਹ ਆਵਾਜ਼ ਪਤਾ ਨਹੀਂ ਟੈਨ ਕਰਨ ਲੱਗ ਗਈ ਕੋਈ। ਇੱਥੇ ਵੱਟਾਂ ਬਾਈ ਇੰਨੀਆਂ ਹਾਰਡ ਨੇ ਨਾ ਕਿ ਇਹ ਵੱਟ 'ਚ ਮੈਨੂੰ ਲੱਗਦਾ ਟੈਨ ਟੂਨ ਮਾਰ ਲਈ, ਉਹ ਪਾਈਪ ਨਾਲ ਲੱਗਦੀ ਹੋਊ।
ਬਿੰਦਰ ਚਲਾਉਂਦਾ ਆਪਣਾ ਮਸ਼ੀਨ। ਇਹ ਆ ਸਾਡਾ ਆਸੂ ਬਾਈ ਤੇ ਅੰਕਲ ਦਾ ਬੇਟਾ ਹੈ ਇਹ। ਹੋਰ ਆਸੂ, ਕਣਕ ਵਧੀਆ ਨਿਕਲੀ?
ਵਧੀਆ ਵਧੀਆ, ਬਹੁਤ ਵਧੀਆ।
ਹੋਰ ਸੁਣਾ, ਵਧੀਆ?
ਵਧੀਆ, ਐਨ ਓਕੇ ਰਿਪੋਰਟ।
ਪਾਈਪਾਂ ਵਾਲਾ ਸਿਸਟਮ ਆਸੂ ਵਧੀਆ ਵਾ ਨਾ?
ਪੈਪਾਂ ਵਾਲਾ ਸਿਸਟਮ।
ਹਾਂ।
ਪੈਪ ਨਾਲ ਕਾਫੀ ਫਰਕ ਪੈ ਗਿਆ, ਪਾਣੀ ਫੁਹਾਰੇ ਨਾਲ ਲੱਗਦਾ ਵਾ।
ਹਾਂ।
ਉਹਦੇ ਨਾਲ ਕਾਫੀ ਫਰਕ ਪੈ ਜਾਂਦਾ ਪਾਣੀ ਦਾ।
ਜਿਵੇਂ ਆਪਾਂ ਹੁਣ ਖੁੱਲ੍ਹਾ ਪਾਣੀ ਲਾਉਂਦੇ।
ਹਿਸਾਬ ਦਾ ਲੱਗਦਾ।
ਹਾਂ।
ਪਹਿਲਾ ਪਾਣੀ ਤਾਂ ਵਧੀਆ ਲੱਗ ਜਾਂਦਾ ਨਾ।
ਅੱਛਾ।
ਆਹ ਪਹਿਲਾ ਪਾਣੀ ਸਾਰਾ ਉਹਨਾਂ ਨਾਲ ਹੀ ਲਾਇਆ।
ਠੀਕ ਹੈ।
ਉਹਨਾਂ ਇੱਕ ਤਾਂ ਕਣਕ ਨਹੀਂ ਮਰਦੀ।
ਹਾਂ।
ਕਣਕ ਨਹੀਂ ਮਰਦੀ, ਸਭ ਤੋਂ ਵੱਡੀ ਹਾਂ, ਤੇ ਉਹ ਪਾਣੀ ਇਦਾਂ ਲੱਗਦਾ ਜਿਵੇਂ ਖਾਦ ਪਾਈ ਹੁੰਦੀ ਆ।
ਲੋੜ ਮੁਤਾਬਕ ਪਾਣੀ ਲੱਗਦਾ ਨਾ। ਠੀਕ ਆ।
ਖਾਦ ਵਾਂਗੂ ਕਣਕ ਵੱਧਦੀ ਤਾਂ। ਬਹੁਤ ਫਰਕ ਆ ਉਹਦਾ। ਐਤਕੀ ਨਵਾਂ ਕੀਤਾ ਸੀ ਜੁਗਾੜਮੈਂਟ।
ਪਹਿਲਾਂ ਇੱਕੋ ਹੀ ਪਾਣੀ ਲਾਇਆ ਕਿ ਤੇ ਤਿੰਨੇ ਚਾਰੇ ਪਾਣੀ ਉਹਦੇ ਨਾਲ ਲਾਇਆ?
ਦੋ ਪਾਣੀ ਲਾਏ।
ਅੱਛਾ, ਦੋ ਪਾਣੀ ਲਾਏ।
ਪਹਿਲਾਂ ਇੱਕ ਹੀ ਪਾਣੀ ਲੱਗਦਾ ਉਹਨਾਂ, ਫਿਰ ਵੱਡੀ ਹੋ ਜਾਂਦੀ ਨਾ, ਫਿਰ ਉਹ ਗੰਨ ਲਾਉਣ।
ਹਾਂ, ਔਖਾ ਰਹਿੰਦਾ।
ਉਹਦੇ ਇੱਕ ਹੀ ਪ੍ਰੋਬਲਮ ਆ ਲਾਉਣ ਦਾ ਵੀ, ਉਹ ਸਿਸਟਮ ਜਿਹਾ ਲਾਉਣਾ ਔਖਾ ਵਾ। ਇੱਕ ਵਾਰੀ ਫਿਕਸ ਲੱਗਿਆ ਹੋਵੇ ਫਿਰ ਵਧੀਆ।
ਹਾਂ, ਇਹ ਤਾਂ ਗੱਲ ਹੈਗੀ ਆ ਨਾ।
ਇੱਕ ਵਾਰੀ ਵਿਛਾ ਕੇ ਪੈਪ ਆਪਣਾ ਕਨੈਕਸ਼ਨ ਕਰ ਦੇਵੇ।
ਕਨੈਕਸ਼ਨ ਕਰ ਦੇਵੇ, ਹਾਂ।
ਨੇੜੇ ਨੇੜੇ ਤਾਂ ਵਧੀਆ ਪ੍ਰੈਸ਼ਰ ਰਹਿੰਦਾ, ਜਿਵੇਂ ਹੁਣ ਦੂਰ ਚੱਲ ਜਾਂਦੀ ਆ ਥੋੜ੍ਹਾ ਪ੍ਰੈਸ਼ਰ ਘਟ ਜਾਂਦਾ।
ਫਿਰ ਥੋੜ੍ਹਾ ਘਟ ਜਾਂਦਾ। ਠੀਕ ਹੈ, ਠੀਕ।
ਮੇਨਲੀ ਗੰਨਾਂ ਲੈ ਲਵੇ ਦੋ।
ਹਾਂ।
ਦੋ ਗੰਨਾਂ ਲੈ ਲਵੇ, ਫਿਰ ਖੇਤ ਪੂਰਾ ਕਵਰ ਕਰ
ਕਵਰ ਕਰ ਦਿੰਦੀ ਆ, ਹਾਂ।
ਮਾੜੇ ਮੋਟੇ।
ਤੇਰੀ ਫਿਰ ਲੰਬਾਈ ਵੀ ਜ਼ਿਆਦਾ ਹੋਊਗੀ ਨਾ, ਉਹ ਦੇਖ ਕਿੰਨੀ ਜ਼ਿਆਦਾ ਲੰਬਾਈ ਆ।
ਲੰਬਾਈ ਜ਼ਿਆਦਾ ਕਰਕੇ ਨਾ।
ਜੇ ਤਾਂ ਮੋਟਰ ਸੈਂਟਰ 'ਚ ਹੋਵੇ, ਫੇਰ ਫਾਇਦਾ ਰਹਿੰਦਾ ਨਾ।
ਹਾਂ,
ਆਹੋ, ਜਿੰਨੀ ਲੰਬਾਈ ਘਟੀ ਜਾਂਦੀ ਹੈ, ਪ੍ਰੈਸ਼ਰ ਤਾਂ ਫਿਰ ਫਰਕ ਪੈਂਦਾ।
ਉੱਥੇ ਜਾ ਕੇ ਦੋ ਕੁ ਕਿਆਰਿਆਂ ਦੀ ਮਾਰ ਕਰਦਾ।
ਅੱਛਾ, ਅੱਛਾ। ਚੱਲ ਚੱਲ, ਕੋਈ ਨਹੀਂ, ਹੈ ਨਹੀਂ ਕੁਛ ਨਹੀਂ, ਪੈਪ ਪੂਪ।
ਡਰਿਆ ਨਾ ਕਰ ਤੂੰ।
ਹੋਰ।
ਘਬਰਾਉਂਦਾ ਥੋੜ੍ਹਾ ਜਿਹਾ ਨਾ।
ਹੋਰ।
ਉਹ ਹੱਥ ਜੇ ਮਾਰਦਾ ਮੁੰਡਾ।
ਪੈਪ, ਉਹ ਕੀ ਆ ਪੈਪ? ਪਿਆ ਪੈਪ ਆ ਦੇ। ਇਹ ਸੀ ਪੰਗਾ ਰਹਿੰਦਾ ਵਿੱਚ। ਵੱਟਾਂ ਕੈੜੀਆਂ ਕਰਕੇ ਬਾਈ ਟੈਨ ਲੱਗਦੀ ਹੈ ਕੋਈ, ਉਹਨੂੰ ਕਰਦਾ ਮੈਂ ਸਹੀ ਹੁਣ। ਆ ਬਣਾ ਲਈਏ ਆਪਾਂ ਥੋੜ੍ਹੀ ਵੀਡੀਓ। ਕੰਮ ਵੀ ਬਸ ਥੋੜ੍ਹੀ ਆਹ ਲੈ ਰਹਿ ਗਈਆਂ, ਚਾਰ ਕੁ ਕਨਾਲਾਂ ਆਈਆਂ ਵੱਢਣ ਕਰਨੀ ਜਿਹੜੀ ਰਹਿੰਦੀ। ਉਹ ਟੈਨ ਪਾਈਪ ਨਾਲ ਲੱਗਦੀ ਹੈ ਮਾੜੀ। ਓਏ ਬਾਅਦ ਚੋਂ ਗੇੜਾ ਦੇ ਦੀਂ ਆ। ਅੰਕਲ, ਆਹੀ ਡੱਬਾ ਰਹਿ ਗਿਆ ਬਸ ਆਪਣਾ?
ਹਾਂਜੀ, ਇਹੀ ਰਹਿ ਗਿਆ ਜੀ।
ਆਹ ਰਹਿ ਗਿਆ।
ਤੁਸੀਂ ਹੋਰ ਲਿਆ ਕਰੋ ਇੱਥੇ ਠੇਕੇ ਤੇ ਜ਼ਮੀਨ।
ਆ ਲੈ ਲੈਣੀ ਹੁਣ ਆਪਾਂ।
ਲੈ ਲੈਣੇ ਆਪਾਂ।
ਹੋਰ।
ਦੱਸ ਕੇ ਲੱਭਣੇ ਪੈਣੇ ਹੁਣ।
ਹਾਂ।
ਕੋਈ ਬੰਦਾ ਜਵਾਬ ਦੇ ਰਿਹਾ ਵਾ ਉਹਨੂੰ?
ਹੈਂ?
ਬੰਦਾ ਜਵਾਬ ਦੇ ਰਿਹਾ ਵਾ ਹਾਂ।
ਉਹਨੂੰ? ਨਹੀਂ, ਜਵਾਬ ਤਾਂ ਨਹੀਂ ਦਿੰਦਾ। ਹਾਂ, ਨੇੜੇ ਵਾਲੀ ਹੋਰ ਲੈ ਲਿਆ ਕਰੋ, ਜਿਵੇਂ ਇੱਥੇ ਆਉਣਾ ਹੀ ਆਪਾਂ ਨੇ ਹੁਣ। ਇਹ ਵੀ ਬਾਈ ਮਿਸਤਰੀ ਨੇ, ਲੁਧਿਆਣੇ ਫੈਕਟਰੀ ਆ ਇਹਨਾਂ ਦੀ, ਸਪਰਿੰਗ ਤੇ ਕੰਬਾਈਨ ਦੀਆਂ ਟਾਈਲਾਂ ਬਣਦੀਆਂ ਇਹਨਾਂ ਦੇ।
ਇਹ ਵੀ ਦਿਖਾਣੇ।
ਮੱਕੀ ਵਾਲੇ ਬਲੇਡ।
ਅੰਕਲ ਕਹਿੰਦਾ ਇਹ ਵੀ ਤਰਖਾਣਾਂ ਦੇ ਮੁੰਡੇ ਨੇ।
ਮੱਕੀ ਵਾਲੇ ਬਲੇਡ।
ਮੱਕੀ ਵਾਲੇ, ਹਾਂ, ਮੱਕੀ ਵਾਲੇ ਕਟਰ ਤੇ ਬਲੇਡ ਵੀ ਬਣਾਉਂਦੇ ਆ ਹੱਥੇ। ਆਪਾਂ ਜਾ ਕੇ ਆਵਾਂਗੇ ਇਹਨਾਂ ਦੀ ਫੈਕਟਰੀ ਜਦੋਂ ਮੈਂ ਲੁਧਿਆਣੇ ਸਹੁਰਿਆਂ ਦੇ ਗਿਆ ਤਾਂ ਜ਼ਰੂਰ ਜਾ ਕੇ ਆਵਾਂਗੇ।
ਸਹੁਰਿਆਂ ਦੇ ਜਾਣਾ ਮੁੰਡਾ ਪਹਿਲਾਂ। ਸਹੁਰੇ ਜ਼ਰੂਰੀ ਆ ਬਾਈ, ਸਹੁਰਿਆਂ ਦੇ ਜਾਣਾ ਜ਼ਰੂਰੀ ਆ।
ਕੱਲ ਬਾਈ ਮੀਂਹ ਪੈ ਗਿਆ ਸੀ, ਮੀਂਹ ਤੋਂ ਬਾਅਦ ਅੱਜ ਚਲਾਈ ਆ ਮਸ਼ੀਨ ਹੁਣ। ਟੈਨ ਖੈਂਦੀ ਸੀ ਬਾਈ ਇੱਥੇ, ਆ ਦੇਖੋ ਰੰਗ ਤਾਰਤਾ ਇਹਦਾ। ਇਹ ਟੈਨ 'ਚ ਵਲ ਪੈ ਗਿਆ ਸੀ, ਤਾਂ ਕਰਕੇ ਟਿਕ ਟਿਕ ਦੀ ਆਵਾਜ਼ ਆਉਂਦੀ। ਤੇ ਆਪਾਂ ਨੇ ਟੈਨ ਨਵੀਂ ਪਾਤੀ ਇੱਥੇ, ਵਲ ਖਾ ਗਈ ਸੀ ਟੈਨ, ਉੱਪਰ ਦੀ ਘੁੰਮ ਗਈ ਇਹਦੀ।
ਵੱਟ ਟੁੱਟਣ ਨਾਲ ਲੱਗ ਗਈ।
ਹਾਂ, ਉਹ ਵੱਟਾਂ ਬਹੁਤ ਪੱਕੀਆਂ ਨੇ ਉੱਥੇ ਯਾਰ ਡਹਿਰ 'ਚ, ਤੈਨੂੰ ਪਤਾ ਤਾਂ ਹੈਗਾ।
ਉਹ ਉੱਪਰ ਫਿਰ ਜ਼ਿਆਦਾ ਚੱਲਦੀ ਜੇ ਤਾਂ ਨਹੀਂ ਬਦਲੀ, ਮਾਂ ਚੱਲ ਕਾਹਨੂੰ ਖੜਾਉਣੀ ਆ ਹਜੇ।
ਹੋਰ ਚੱਲ ਹੁਣ ਆਪਣਾ ਕੰਮ ਓਕੇ ਆ, ਚਲਾ ਦੇ ਕੰਮ।